ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਜੀ ਕੀ ਫਤਿਹ। ਡੰਡਉਤ ਵੰਦਨ ਅਨਕ ਵਾਰੋ।
ਸਭ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਹੱਥ।
ਫਿਰਤ ਫਿਰਤ ਪ੍ਰਭ ਆਇਆ।
ਪਰਿਆ ਲੋ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਤੂੰ ਸੁਲਤਾਨ ਖਾਂ ਹੋ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣੇ ਨ ਜਾਈ। ਕਿਆ ਹੂੰ ਕਥੀ ਕਥੇ ਭਰ ਦੇਖਾਂ, ਮੈਂ ਕਥਨ ਕਥ ਨ ਜਾਈ। ਜੋ ਤੁਧ ਭਾਵੈ ਸੋਈ ਆਖਾ, ਤੇਰੀ ਤੇਰੀ ਵਡਿਆਈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਠਾਰਵੀਂ ਅਸ਼ਟਪਦੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਸ਼ਲੋਕ। ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ ਨਾਨਕ ਹਰਿ ਗੁਣ ਗਾਵ। ਗੁਰੂ ਪੰਚਮ ਪਿਤਾ ਸਾਨੂੰ ਸਮਝਾ ਰਹੇ ਹਨ ਉਪਦੇਸ਼ ਰਾਹੀਂ। ਹੇ ਨਾਨਕ, ਜਿਸ ਨੇ ਸਤਿਪੁਰਖ ਵਾਹਿਗੁਰੂ ਨੂੰ ਜਾਣ ਲਿਆ ਹੈ, ਉਸਦਾ ਨਾਮ ਸਤਿਗੁਰੂ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ, ਜਿਸ ਕੈ ਸੰਗ ਸਿੱਖ ਉਧਰੈ ਨਾਨਕ ਹਰਿ ਗੁਣ ਗਾਓ। ਉਹਦਾ ਸਤਸੰਗ ਕਰਕੇ ਸਿੱਖ ਹੈ ਜਿਹੜਾ ਮੁਕਤੀ ਪ੍ਰਾਪਤ ਕਰਦਾ ਹੈ। ਇਸ ਕਰਕੇ ਜੋ ਸਤਸੰਗ ਹੈ ਉਹਦੇ ਵਿੱਚ ਪਰਮੇਸ਼ਰ ਦੇ ਗੁਣ ਗਾਇਆ ਕਰੋ, ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਅਸ਼ਟਪਦੀ ਪਹਿਲਾ ਪਦ ਹੈ। ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਜਿਵੇਂ ਸੇਵਕ ਕੋ ਪ੍ਰਭ ਪਾਲਣਹਾਰ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸਤਿਗੁਰ ਸਿੱਖ ਦੀ ਪ੍ਰਤਿਪਾਲਨਾ ਕਰਦਾ ਹੈ। ਸੇਵਕੋ ਗੁਰ ਸਦਾ ਦਇਆਲ, ਗੁਰੂ ਆਪਣੇ ਸੇਵਕ ਪਰ ਸਦਾ ਦਿਆਲੂ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਗੁਰੂ ਆਪਣੇ ਸੇਵਕ ਦੀ ਖੋਟੀ ਬੁੱਧੀ ਹੈ, ਮਾੜੀ ਬੁੱਧੀ ਨੂੰ, ਉਹਦੀ ਮੈਲ ਨੂੰ ਦੂਰ ਕਰਦਾ ਹੈ। ਗੁਰ ਬਚਨੇ ਹਰ ਨਾਮ ਉਚਰੈ ਅਤੇ ਗੁਰੂ ਉਪਦੇਸ਼ ਦੁਆਰਾ ਪਰਮੇਸ਼ਰ ਦਾ ਨਾਮ ਜਪਦਾ ਹੈ, ਉਚਾਰਨ ਕਰਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰ ਸਿੱਖ ਕੇ ਬੰਧਨ ਕਾਟੈ। ਮਹਾਰਾਜ ਜੀ ਕਹਿੰਦੇ ਸਤਿਗੁਰ ਹੈ ਜਿਹੜਾ ਸਿੱਖ ਦੇ ਜਿਹੜੇ ਬੰਧਨ ਹੈ ਨਾ, ਵਿਕਾਰਾਂ ਦੇ ਬੰਧਨ ਹੈ, ਉਹਨਾਂ ਨੂੰ ਕੱਟ ਦਿੰਦਾ ਹੈ ਮਹਾਰਾਜ ਜੀ। ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਸ ਤਰ੍ਹਾਂ ਤੇ ਉਹ ਜਿਹੜੇ ਵਿਕਾਰ ਹੈ ਉਹਨਾਂ ਤੋਂ ਦੂਰ ਹੋ ਜਾਂਦਾ, ਹਟ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰੂ ਆਪਣੇ ਸਿੱਖ ਨੂੰ ਨਾਮ ਦਾ ਧਨ ਦਿੰਦਾ ਹੈ। ਇਸ ਧਨ ਦੀ ਬਰਕਤ ਦੇ ਨਾਲ ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਇਸ ਤਰ੍ਹਾਂ ਬੜੇ ਭਾਗਾਂ ਵਾਲਾ ਹੋ ਜਾਂਦਾ ਹੈ ਜਦ ਨਾਮ ਧਨ ਦਿੰਦਾ ਆਪਣੇ ਸੇਵਕ ਨੂੰ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀਆ ਨਾਲ ਸਮਾਰੈ। ਸਤਿਗੁਰ ਜਿਹੜਾ ਆਪਣੇ ਸਿੱਖ ਦਾ ਲੋਕ ਤੇ ਪਰਲੋਕ ਸਵਾਰ ਦਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ ਹਨ, ਜੋ ਸਤਿਗੁਰੂ ਆਪਣੇ ਸਿੱਖ ਨੂੰ ਆਪਣੇ ਜੀ ਦੇ ਨਾਲ ਸੰਭਾਲਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਜੀ ਦੇ ਨਾਲ ਸੰਭਾਲਦਾ ਹੈ, ਇਹਦਾ ਅੱਛਾ ਸੇ ਵੀ ਦਿਆ। ਮਾਂ ਜਿਵੇਂ ਬੱਚੇ ਦੀ ਸੰਭਾਲ ਕਰਦੀ ਹੈ, ਇਸੇ ਤਰ੍ਹਾਂ ਜਿਹੜਾ ਗੁਰੂ ਹੈ ਆਪਣੇ ਸਿੱਖ ਦੀ ਸੰਭਾਲ ਸੰਭਾਲਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਦੂਸਰਾ ਪਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਗੁਰੂ ਕੇ ਗ੍ਰਹਿ ਸੇਵਕ ਜੋ ਰਹੈ, ਜੋ ਸੇਵਕ ਗੁਰੂ ਦੇ ਘਰ ਦੇ ਵਿੱਚ ਰਹੇ, ਗੁਰ ਕੀ ਆਗਿਆ ਮਨ ਮੈਂ ਸਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਜੋ ਸੇਵਕ ਗੁਰੂ ਦੇ ਘਰ ਵਿੱਚ ਰਹਿੰਦਾ ਹੈ ਤੇ ਗੁਰੂ ਦੀ ਜਿਹੜੀ ਆਗਿਆ ਹੈ ਉਸਨੂੰ ਮਨ ਕਰਕੇ ਮੰਨ ਲਵੇ। ਗੁਰ ਕੀ ਆਗਿਆ ਮਨ ਮੈਂ ਸਹੈ, ਤੇ ਮਨ ਆ ਗੁਰੂ ਦੀ ਆਗਿਆ ਨੂੰ ਮੰਨੋ ਕਰਕੇ ਮੰਨ ਲਵੇ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਆਪਸ ਕੋ ਕਰ ਕਛ ਨਾ ਜਨਾਵੈ। ਤਾਂ ਜਿਹੜਾ ਸੇਵਕ ਆਪਣੇ ਆਪ ਨੂੰ ਕਛ ਕਰਕੇ ਨਹੀਂ ਜਣਾਉਂਦਾ ਹੈ। ਹਰ ਹਰ ਨਾਮ ਹਿਰਦੈ ਸਦ ਧਿਆਵੈ। ਤੇ ਪਰਮੇਸ਼ਰ ਜਿਹੜਾ ਨਾਮ ਹੈ ਉਹਨੂੰ ਆਪਣੇ ਹਿਰਦੇ ਵਿੱਚ ਧਿਆਉਂਦਾ ਰਹੇ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਹਿੰਦਾ ਮਹਾਰਾਜ ਜੀ ਕਹਿੰਦੇ ਆਪਣੇ ਆਪ ਨੂੰ ਕੁਛ ਨਾ ਜਣਾਵੇ ਤੇ ਜਿਹੜਾ ਨਾਮ ਹੈ ਉਹਨੂੰ ਹਿਰਦੇ ਵਿੱਚ ਧਿਆਉਂਦਾ ਰਹੇ। ਮਨ ਵਿੱਚੈ ਸਤਿਗੁਰ ਕੈ ਪਾਸ, ਤੇ ਸੇਵਕ ਕੇ ਕਾਰਜ ਰਾਸ। ਇਸ ਤਰ੍ਹਾਂ ਆਪਣਾ ਮਨ ਜਿਹੜਾ ਸਤਿਗੁਰਾਂ ਨੂੰ ਭੇਜ ਦੇਵੇ, ਭਾਵ ਜਿਹੜਾ ਹਉਮੈ ਖਤਮ ਕਰ ਦੇਵੇ। ਤੇ ਸੇਵਕ ਕੇ ਕਾਰਜ ਰਾਸ। ਮਹਾਰਾਜ ਜੀ ਕਹਿੰਦੇ ਸੇਵਕ ਜਿਹੜੇ ਕੰਮ ਹੈ ਰਸ ਹੁੰਦੇ ਹਨ, ਸੰਪੂਰਨ ਹੁੰਦੇ ਹਨ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੇਵਾ ਕਰਤ ਹੋਏ ਨਿਹਕਾਮੀ। ਜਿਉਂ ਸੇਵਾ ਕਰਦਾ ਹੋਇਆ ਜਿਹੜਾ ਕਾਮਨਾ ਤੋਂ ਰਹਿਤ ਹੋ ਹੋ ਜਾਂ ਹੋ ਜਾਵੇ। ਸੇਵਾ ਕਰਤ ਹੋਏ ਨਿਹਕਾਮੀ, ਇਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜਾ ਸੇਵਾ ਭਾਵਨਾ ਕਰਦਾ ਹੋਇਆ ਸੇਵਕ ਹੈ ਗੁਰੂ ਦਾ, ਸੇਵਾ ਕਰਦਾ ਹੋਇਆ ਕਾਮਨਾ ਤੋਂ ਰਹਿਤ ਹੋ ਜਾਂ ਹੋ ਜਾਵੇ ਤੇ ਉਸ ਨੂੰ ਕਿਆ ਹੁੰਦਾ ਹੈ? ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲਏ। ਇਉਂ ਸੇਵਾ ਕਰਦਾ ਹੋਇਆ ਮਹਾਰਾਜ ਜੀ ਕਹਿੰਦੇ ਕਾਮਨਾ ਤੋਂ ਰਹਿਤ ਹੋਵੇ ਹੋ ਜਾਵੇ ਤੇ ਗੁਰੂ ਉਸ ਨੂੰ ਅਕਾਲ ਪੁਰਖ ਦੀ ਪ੍ਰਾਪਤੀ ਹੁੰਦੀ ਹੈ। ਪਰ ਮਹਾਰਾਜ ਕਹਿੰਦੇ ਹੇ ਨਾਨਕ, ਪ੍ਰਭੂ ਜਿਸ ਤੇ ਆਪਣੀ ਕਿਰਪਾ ਕਰਦਾ ਹੈ, ਆਪਣੀ ਕਿਰਪਾ ਜਿਸ ਆਪ ਕਰੇ, ਪ੍ਰਭੂ ਜੀ ਹੇ ਨਾਨਕ ਆਪਣੀ ਕਿਰਪਾ ਜਿਸ ਉੱਪਰ ਕਰਦਾ ਹੈ, ਉਹ ਸੇਵਕ ਗੁਰੂ ਦੀ ਮੱਤ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮੱਤ ਲੈ। ਜਿਹੜਾ ਗੁਰੂ ਦੀ ਮੱਤ ਉਹ ਅਪਣਾ ਲੈਂਦਾ ਹੈ, ਆਪਣੀ ਮੱਤ ਦਾ ਤਿਆਗ ਕਰ ਦਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਜੋ ਤੀਸਰਾ ਭਜਨ ਹੈ ਸ਼ੁਰੂ ਕਰਨ ਲਈ ਬੇਨਤੀ ਕਰਦੇ ਹਾਂ, ਕਿਰਪਾ ਕਰੋ ਜੀ। ਬੀਸ ਬਿਸਵੇ ਗੁਰ ਕਾ ਮਨ ਮਾਨੈ।
ਵੀਸ ਵਿਸਵੇ ਕਿ ਪੂਰਨ ਤੌਰ ਤੇ ਜੋ ਪਰਮੇਸ਼ਰ ਕੀ ਗਤ ਜਾਣੈ, ਵੀਸ ਵਿਸਵੇ ਗੁਰ ਕਾ ਮਨ ਮਾਨੈ। ਖੁਸ਼ ਹੋ ਜਾਂਦਾ ਹੈ ਤੇ ਗੁਰੂ ਦਾ ਜਿਹੜਾ ਮਨ ਹੈ ਉਹ ਮੰਨ ਜਾਂਦਾ ਆਪਣੇ ਸੇਵਕ ਦੇ ਉੱਪਰ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ, ਉਹੀ ਸੇਵਕ ਹੈ ਜਿਹੜਾ ਪਰਮੇਸ਼ਰ ਦੇ ਗਿਆਨ ਨੂੰ ਜਾਣ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਅਨੇਕ ਵਾਰ ਗੁਰ ਕੋ ਬਲ ਜਾਉ। ਸਤਿਗੁਰੂ ਉਹ ਹੈ ਕਹਿੰਦੇ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਸਥਿਤ ਹੈ। ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਸਤਿਗੁਰੂ ਉਹੀ ਹੈਗਾ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਟਿਕਿਆ ਹੋਇਆ ਹੈ। ਅਨਕ ਪਰ ਅਨਕ ਵਾਰ ਗੁਰ ਕੋ ਬਲ ਜਾਓ, ਐਸੇ ਗੁਰ ਕੋ ਮੈਂ, ਮਹਾਰਾਜ ਜੀ ਕਹਿੰਦੇ ਅਨੇਕਾਂ ਵਾਰ ਬਲਿਹਾਰਨੇ ਜਾਂਦਾ ਹਾਂ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਰਬ ਨਿਧਾਨ ਜਿਆ ਕਾ ਦਾਤਾ, ਆਠ ਪਹਾਰ ਪਾਰ ਬ੍ਰਹਮ ਰੰਗ ਰਾਤਾ। ਤੇ ਜਿਹੜੇ ਸਾਰੇ ਖਜ਼ਾਨੇ ਹੈ ਉਹ ਗੁਰੂ ਹੈ, ਉਹ ਦਾਤਾ ਹੈ। ਗੁਰੂ ਜਿਹੜਾ ਸਾਰੇ ਖਜ਼ਾਨਿਆਂ ਦਾ ਦਾਤਾ ਹੈ, ਉਹੀ ਜੀਆ ਦਾਨ ਦੇਣ ਵਾਲਾ ਦਾਤਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਿਉਂਕਿ ਅੱਠੇ ਪਹਿਰ ਪਰਮੇਸ਼ਰ ਦੇ ਪ੍ਰੇਮ ਵਿੱਚ ਰਤਾ ਰਹਿੰਦਾ ਹੈ। ਅੱਠ ਪਹਿਰ ਪਾਰ ਬ੍ਰਹਮ ਪਾਰ ਬ੍ਰਹਮ ਰੰਗ ਰਤਾ। ਜੋ ਗੁਰੂ ਹੈ ਅੱਠੇ ਪਹਿਰ ਪਰਮੇਸ਼ਰ ਦੇ ਵੀ ਪ੍ਰੇਮ ਦੇ ਵਿੱਚ ਰਤਾ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬ੍ਰਹਮ ਮੈਂ ਜਨ ਜਨ ਮੈਂ ਪਾਰ ਬ੍ਰਹਮ, ਏਕੈ ਆਪ ਨਹੀਂ ਕਛ ਭਰਮ। ਤੇ ਭਗਤ ਹੈ ਜਿਹੜਾ ਉਹ ਬ੍ਰਹਮ, ਬ੍ਰਹਮ ਮੈਂ ਜਨ, ਜਿਹੜਾ ਬ੍ਰਹਮ ਹੈ ਉਹਦੇ ਵਿੱਚ ਜਿਹੜਾ ਜਨ ਹੈ, ਗੁਰੂ ਦਾ ਭਗਤ ਹੈ, ਉਹ ਸਮਾਇਆ ਰਹਿੰਦਾ ਹੈ। ਅਤੇ ਬ੍ਰਹਮ ਉਸ ਆਪਣੇ ਭਗਤ ਵਿੱਚ ਸਮਾਇਆ ਰਹਿੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ
ਕਹਿਣ ਦਾ ਮਤਲਬ ਐਸਾ ਭਗਤ ਹੈ ਗੁਰੂ ਦਾ ਕਿ ਬ੍ਰਹਮ ਵਿੱਚ ਸਮਾਇਆ ਰਹਿੰਦਾ ਹੈ ਤੇ ਬ੍ਰਹਮ ਜਿਹੜਾ ਉਹ ਆਪਣੇ ਭਗਤ ਦੇ ਵਿੱਚ ਸਮਾਇਆ ਰਹਿੰਦਾ ਹੈ। ਇੱਕ ਆਪ ਨਹੀਂ ਕਛ ਭਰਮ, ਕਹਿੰਦੇ ਇਹਦੇ ਵਿੱਚ ਕੋਈ ਸੰਸਾ ਨਹੀਂ ਹੈ, ਉਹ ਦੋਵਾਂ ਰੂਪਾਂ ਵਿੱਚ ਇੱਕੋ ਆਪ ਹੀ ਹੈ। ਉਹ ਇੱਕੋ ਇੱਕ ਹੈ ਆਪ, ਉਹ ਆਪੇ ਇੱਕ ਹੈ, ਨਹੀਂ ਕਛ ਭਰਮ, ਕਹਿੰਦੇ ਭਰਮ ਸੰਸਾ ਕੋਈ ਨਹੀਂ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਹਿਸ ਸਿਆਣਪ ਲਾਇਆ ਨਾ ਜਾਈਐ, ਐ ਨਾਨਕ ਐਸਾ ਗੁਰੂ ਵਡਭਾਗੀ ਪਾਈਐ। ਪਰ ਹੇ ਨਾਨਕ, ਹਜ਼ਾਰਾਂ ਸਿਆਣਪਾਂ ਨਾਲ ਐਸਾ ਗੁਰੂ ਪ੍ਰਾਪਤ ਨਹੀਂ ਹੋ ਸਕਦਾ। ਸਹਸ ਸਿਆਣਪ ਲਾਇਆ ਨਾ ਜਾਈਐ, ਜਿਹੜਾ ਐਸਾ ਗੁਰੂ ਹੈ ਹਜ਼ਾਰਾਂ ਸਿਆਣਪਾਂ ਨਾਲ ਨਹੀਂ ਪ੍ਰਾਪਤ ਹੁੰਦੀ ਉਹਦੀ। ਨਾਨਕ ਐਸਾ ਗੁਰ ਬੜਭਾਗੀ ਪਾਈਐ, ਵੱਡੇ ਭਾਗਾਂ ਨਾਲ ਹੀ ਉਹ ਪ੍ਰਾਪਤ ਹੁੰਦਾ ਹੈ, ਪਾਈਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਤੇ ਹੁਣ ਚੌਥਾ ਪਦਾ ਹੈ ਜੋ ਅਠਾਰਵੀਂ ਅਸ਼ਟਪਦੀ ਦਾ ਸ਼ੁਰੂ ਕਰਨ ਲਈ ਬੇਨਤੀ ਹੈ, ਕਿਰਪਾ ਕਰੋ ਜੀ। ਸਫਲ ਦਰਸ਼ਨ ਪੇਖਤ ਪੁਨੀਤ, ਐਸੇ ਗੁਰੂ ਦਾ ਜਿਹੜਾ ਦਰਸ਼ਨ ਹੈ ਉਹ ਸਫਲ ਹੈ, ਦਰਸ਼ਨ ਕਰਨੇ ਸਫਲ ਹੈ। ਪੇਖਤ ਪੁਨੀਤ, ਦੇਖਤ ਹੀ ਦੇਖ ਹੀ ਜਿਹੜਾ ਹੈ ਪਵਿੱਤਰ ਹੋ ਜਾਈਦਾ ਹੈ। ਪਰਸਤ ਚਰਨ ਗਤ ਨਿਰਮਲ ਰੀਤ, ਉਹਦੇ ਚਰਨ ਸਪਰਸ਼ ਕਰਨ ਨਾਲ ਜਿਹੜੀ ਨਿਰਮਲ ਰੀਤੀ ਉਹ ਪ੍ਰਾਪਤ ਹੁੰਦੀ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਫਿਰ ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ, ਉਹਦੀ ਜਿਹੜੀ ਰੀਤ ਹੈ ਉਹ ਨਿਰਮਲ ਹੋ ਜਾਂਦੀ ਹੈ। ਭੇਟਤ ਸੰਗ ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਉਹਦਾ ਜਿਹੜਾ ਸਤਸੰਗ ਹੈ ਕਰਨੇ ਨਾਲ ਸੇਵਕ ਰਾਮ ਦੇ ਗੁਣ ਗਾਉਂਦਾ ਹੈ। ਭੇਟਤ ਸੰਗ ਰਾਮ ਗੁਣ ਰਵੇ, ਆਪਣੇ ਗੁਰੂ ਨੂੰ ਭੇਟਾ ਜਦ ਆਪਣਾ ਆਪਾ ਭੇਟ ਕਰ ਦਿੰਦਾ ਹੈ, ਫਿਰ ਉਹ ਕਿਆ ਕਰਦਾ ਹੈ? ਸੇਵਕ ਜਿਹੜਾ ਰਾਮ ਦੇ ਗੁਣ ਗਾਉਂਦਾ ਹੈ। ਪਾਰ ਬ੍ਰਹਮ ਕੀ ਦਰਗਹਿ ਗਵੈ, ਜਿਸ ਨਾਲ ਉਹ ਜਿਹੜਾ ਸੇਵਕ ਹੈ ਪਾਰ ਬ੍ਰਹਮ ਦੀ ਦਰਗਾਹ ਨੂੰ ਪ੍ਰਾਪਤ ਹੁੰਦਾ ਹੈ। ਉਚਾਰਨ ਕਰੋ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਨ ਕਰ ਬਚਨ ਕਰਨ ਆਘਾਨੇ, ਮਨ ਸੰਤੋਖ ਆਤਮਾ ਪਤਿਆਨੇ। ਸੁਨ ਕਰ ਬਚਨ ਕਰਨ ਆਘਾਨੇ, ਗੁਰੂ ਦੇ ਬਚਨ ਸੁਣਨੇ ਦੇ ਨਾਲ ਜਿਹੜੇ ਕੰਨ ਹੈ ਉਹ ਤ੍ਰਿਪਤ ਹੋ ਜਾਂਦੇ ਹਨ, ਰੱਜ ਜਾਂਦੇ ਹਨ। ਮਨ ਸੰਤੋਖ ਤੇ ਮਨ ਦੇ ਵਿੱਚ ਸੰਤੋਖ ਆ ਜਾਂਦਾ ਹੈ ਤੇ ਜਿਹੜੀ ਆਤਮਾ ਹੈ ਪਤੀਆਨੇ, ਮਨ ਸੰਤੋਖ ਆਤਮ ਪਤੀਆਨੇ। ਗੁਰੂ ਦੇ ਬਚਨ ਸੁਣਨ ਦੇ ਨਾਲ ਕੰਨ ਤ੍ਰਿਪਤ ਹੋ ਜਾਂਦੇ ਹਨ, ਮਨ ਵਿੱਚ ਸੰਤੋਖ ਆ ਜਾਂਦਾ ਹੈ ਤੇ ਜਿਹੜੀ ਆਤਮਾ ਉਹ ਪਸੀਜ ਜਾਂਦਾ ਹੈ, ਮੰਨ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਪੂਰਾ ਗੁਰ ਅਖਿਓ ਜਾਂ ਕਾ ਮੰਤਰ, ਅਮਰ ਦਿਸ਼ਟ ਭੇਖੈ ਹੋਏ ਸੰਤ। ਹਾਂ, ਕਹਿੰਦੇ ਜਿਹੜਾ ਪੂਰਾ ਗੁਰੂ ਹੈ, ਪੂਰਾ ਗੁਰੂ ਅਖਿਓ ਜਾਂ ਕਾ ਮੰਤਰ, ਜਿਹੜਾ ਉਸਦਾ ਮੰਤਰ ਹੈ ਉਹ ਵੀ ਸਦਾ ਰਹਿਣੇ ਵਾਲਾ ਹੈ। ਅਮਰ ਦਿਸ਼ਟ ਭੇਖੈ ਹੋਏ ਸੰਤ, ਜਿਹੜਾ ਗੁਰੂ ਦਾ ਬਚਨ ਹੈ ਸਦਾ ਰਹਿਣੇ ਵਾਲਾ ਹੈ। ਗੁਰੂ ਵੀ ਪੂਰਾ ਹੈ, ਬਚਨ ਵੀ ਅਟਲ ਹੈ ਗੁਰੂ ਦਾ। ਅੰਮ੍ਰਿਤ ਦਿਸ਼ਟ ਭੇਖੈ ਹੋਏ ਸੰਤ, ਜੇ ਅੰਮ੍ਰਿਤ ਦੇ ਵਿੱਚ ਜਦੋਂ ਪਾਉਂਦੇ ਹਨ ਗੁਰੂ ਜੀ, ਉਹ ਜੀਵ ਜਿਹੜਾ ਸੰਤ ਹੋ ਜਾਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੇ ਤਿਸ ਲਏ ਮਿਲਾਏ। ਇੱਕ ਤਾਂ ਜਿਹੜਾ ਗੁਰੂ ਹੈ ਉਹ ਪੂਰਾ ਹੈ ਤੇ ਜਿਹੜਾ ਉਹਦਾ ਮੰਤਰ ਹੈ ਉਹ ਵੀ ਸਦਾ ਰਹਿਣੇ ਵਾਲਾ, ਉਹ ਵੀ ਪੂਰਾ ਹੈ, ਅਟਲ ਹੈ। ਤੇ ਜਿਹਦੇ ਵੱਲ ਵੀ ਦ੍ਰਿਸ਼ਟੀ ਕਰ ਦਿੰਦੇ ਹਨ, ਉਹਨੂੰ ਸੰਤ ਬਣਾ ਦਿੰਦੇ ਹਨ ਮਹਾਰਾਜ ਸਾਹਿਬ ਜੀ। ਗੁਣ ਬੇਅੰਤ ਕੀਮਤ ਨਹੀਂ ਪਾਏ, ਗੁਰੂ ਦੇ ਜਿਹੜੇ ਗੁਣ ਹੈ ਬੇਅੰਤ ਹਨ, ਜਿਹਨਾਂ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਹੈ। ਨਾਨਕ ਜਿਸ ਭਾਵੇ ਤਿਸ ਲਏ ਮਿਲਾਏ, ਹੇ ਨਾਨਕ ਜਿਸ ਨੂੰ ਵਾਹਿਗੁਰੂ ਗੁਰੂ ਖੁਸ਼ ਹੋ ਜਾਵੇ ਜਾਂ ਗੁਰੂ ਨੂੰ ਜੋ ਸੇਵਕ ਭਾ ਜਾਵੇ, ਜਿਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਉਚਾਰਨ ਕਰੋ।
ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸੋ ਇੱਥੇ ਹੁਣ ਜੋ ਚਾਰ ਪਦੇ ਹੈ, ਮਹਾਰਾਜ ਜੀ ਦੀ ਕਿਰਪਾ ਸਦਕੇ ਸੰਪੂਰਨਤਾ ਹੋਈ ਹੈ।
ਸੇਵਾ ਨਿਭਾਉਂਦਿਆਂ ਕੋਲੋਂ ਅਨੇਕਾਂ ਹੀ ਗਲਤੀਆਂ ਤਰੁੱਟੀਆਂ ਬੱਚਿਆਂ ਕੋਲ ਰਹਿ ਜਾਂਦੀਆਂ ਹਨ। ਖਿਮਾ ਦੇ ਜਾਚਕਾਂ ਸੋਰ ਦੇ ਪ੍ਰਵਾਨ ਕਰਨ ਲਈ ਬੇਨਤੀ ਧੁਰ ਅਰਦਾਸ ਹੈ। ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਧੰਨਵਾਦ ਕਰਦੇ ਹਾਂ। ਜੋ ਬੱਚੇ ਦਰਬਾਰ ਸਾਹਿਬ ਵਿੱਚ ਆਉਂਦੇ ਹਨ, ਉਹਨਾਂ ਦਾ ਵੀ ਕੋਟ ਕੋਟ ਧੰਨ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੋ ਬਾਹਰ ਸਰਵਣ ਕਰਦੇ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਜੋ ਕਥਾ ਹੈ, ਉਸ ਨੂੰ ਵਿਰਾਮ ਦਿੰਦੇ ਹਾਂ। ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।